ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਜੀਤ ਸਿੰਘ ਨੰਬਰਦਾਰ, ਪਿੰਡ ਮੁੰਡੀ ਕਾਲੂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਹਾਂ ਜੀ। ਸਾਡੇ ਇੱਕੀ ਤਰੀਕ ਦਾ ਸਤਲੁਜ ਦਰਿਆ ਦੇ ਕੰਢੇ ਤੇ ਅਸੀਂ ਬੈਠੇ ਹਾਂ। ਇੱਕੀ ਤਰੀਕ ਦਾ ਸਾਡੇ ਹੜ੍ਹ ਆਇਆ ਵਾ ਜੀ। ਸਾਡੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਦੇ ਕਰੀਬ ਪਾਣੀ ਹੈ ਜੀ। ਅੱਧਾ ਸਮਾਨ ਵੀ ਘਰ ਦਾ ਸਾਡਾ ਤੇ ਖਰਾਬ ਹੋ ਗਿਆ ਵਾ। ਮਾਲ ਡੰਗਰ ਵੀ ਸਾਡੇ ਪਾਣੀ ਦੇ ਵਿੱਚ ਖਲੋਤਾ ਵਾ ਜੀ। ਸਾਡੇ ਤੱਕ ਅੱਜ ਤੱਕ ਕਿਸੇ ਵੀ ਸੰਸਥਾ ਨੇ, ਕਿਸੇ ਵੀ ਸਰਕਾਰ ਨੇ, ਕੋਈ ਵੀ ਸਾਡੇ ਤੱਕ ਨਹੀਂ ਪਹੁੰਚਿਆ। ਤੇ ਸਾਨੂੰ ਡੰਗਰਾਂ ਵਾਸਤੇ ਫੀਡ ਤੇ ਡਾਕਟਰਾਂ ਦੀ ਜ਼ਰੂਰਤ ਆ ਜੀ, ਕਿਉਂਕਿ ਡੰਗਰ ਵੀ ਸਾਡੇ ਤੇ ਬਿਮਾਰ ਪਏ ਆ। ਤੇ ਸਾਡੇ ਕੋਲੇ ਤੇ ਸਰਕਾਰੀ ਬੇੜੀ ਤੱਕ ਵੀ ਹੈ ਨਹੀਂ ਗੀ ਆਉਣ ਜਾਣ ਵਾਸਤੇ। ਅਸੀਂ ਕੋਠਿਆਂ ਦੇ ਉੱਪਰ ਬੈਠੇ ਹਾਂ ਜੀ। ਪੀਣ ਵਾਲੇ ਪਾਣੀ ਦੀ ਵੀ ਸਾਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆ। ਮੈਂ ਹੱਥ ਜੋੜ ਕੇ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਦੇ ਅੱਗੇ ਬੇਨਤੀ ਕਰਦਾ ਵਾਂ ਕਿ ਸਾਡੇ ਪਿੰਡ ਦੀ ਸਾਰ ਲਈ ਜਾਵੇ। ਪਿੰਡ ਮੁੰਡੀ ਕਾਲੂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਆ ਜੀ। ਤੇ ਸਾਡਾ ਫੋਨ ਨੰਬਰ ਹੈਗਾ ਇਕਿਆਸੀ ਚਾਰ ਅਠਾਹਠ ਛਿਆਲੀ ਚਾਰ ਉਨੱਤੀ, ਇਕਿਆਸੀ ਚਾਰ ਅਠਾਹਠ ਛਿਆਲੀ ਚਾਰ ਉਨੱਤੀ। ਇਹ ਨੰਬਰ ਦੇ ਉੱਤੇ ਤੁਸੀਂ ਫੋਨ ਕਰ ਸਕਦੇ ਆ ਜੀ। ਤੇ ਸਾਡੇ ਤੱਕ ਕੋਈ ਸਰਕਾਰ ਵੱਲੋਂ, ਕੋਈ ਸੰਸਥਾ ਵੱਲੋਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੇਵਾ ਨਹੀਂ ਮੁਹੱਈਆ ਹੋਈ ਜੀ। ਤੇ ਇਹੋ ਬੇਨਤੀ ਆ ਜੀ ਕਿ ਵੱਧ ਚੜ੍ਹ ਕੇ ਸਾਡੇ ਮਦਦ ਕੀਤੀ ਜਾਵੇ।
ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਤੇ ਇਹ ਜਿਹੜੇ ਤੁਸੀਂ ਏਰੀਆ ਖਲੋਤੇ, ਇਹ ਕਿੱਥੋਂ ਦਾ ਏਰੀਆ ਜੀ?
ਇਹ ਏਰੀਆ ਕਾਲੂ ਮੰਡੀ ਦਾ ਵਾ।
ਹਾਂਜੀ।
ਹਾਂਜੀ।
ਕੋਈ ਹੋਰ ਲੋਕੇਸ਼ਨ ਇਹਦੀ?
ਹੋਰ ਲੋਕੇਸ਼ਨ ਦੇ ਨੇੜੇ ਗਿੱਦੜ ਪਿੰਡੀ, ਕਾਲੂ ਮੰਡੀ, ਦ- ਬਸਤੀ ਦਾਰੇਵਾਲ ਵੀ ਇਹ ਨੇੜੇ ਤੇੜੇ ਹੀ ਆ ਸਾਰੇ ਇਹ ਪਿੰਡ।
ਅੱਛਾ ਜੀ, ਇੱਥੋਂ ਦੀ ਮਤਲਬ ਕਿੱਦਾਂ, ਮਤਲਬ ਲੋਕਾਂ ਦੀ ਕੀ ਸਿਚੁਏਸ਼ਨ ਹੈ ਇਹਨਾਂ ਦੀ?
ਸਿਚੁਏਸ਼ਨ ਜਿਹੜਾ ਮੈਂ ਜਿੱਥੋਂ ਤੱਕ ਅਸੀਂ ਗਏ ਸੀ, ਗਾੜੀ ਅੱਗੇ ਵੀ ਜਾ ਕੇ ਆਏ ਸੀ, ਤੇ ਉਹ ਕਹਿੰਦੇ ਵੀ ਸਾਨੂੰ ਸੰਸਥਾਵਾਂ ਇੱਥੇ ਆਈਆਂ ਵਾ, ਪਰ ਉਸ ਲੈਵਲ ਦੀ ਮ- ਮਦਦ ਕੋਈ ਹੋਈ ਨਹੀਂ ਸਾਡੀ। ਥੋੜੀ ਰਾਸ਼ਨ ਵਾਲੀ ਵੀ ਕੋਈ ਮਦਦ ਇਹਨਾਂ ਦੀ ਹੋਣੀ ਚਾਹੀਦੀ ਆ। ਤਾਂ ਹਰ ਤਰ੍ਹਾਂ ਦੀ ਇੱਥੇ- ਇੱਥੇ ਬੰਨ ਤੇ ਮਿੱਟੀ ਵੀ ਪੈ ਰਹੀ ਆ, ਉਸ ਬੰਨ ਤੇ ਮਿੱਟੀ ਦੀ ਵੀ ਇਹਨਾਂ ਨੂੰ ਲੋੜ ਵਾ। ਤੇ ਜਿਹੜੇ ਕਈ ਘਰ ਵਿੱਚ ਪਾਣੀ ਦੇ ਵਿੱਚ ਡੁੱਬੇ ਵੀ ਹੋਏ ਆ, ਤੇ ਉਹ ਘਰ ਦੇ ਕੋਈ ਛੱਤਾਂ ਤੇ ਬੈਠੇ ਆ, ਉਹਨਾਂ ਨੂੰ ਹਰਾ ਚਾਰੇ ਦੀ ਜਾਂ ਇਦਾਂ ਦੀਆਂ ਯਾਨੀ ਕਿ ਜਿਹੜੀ ਆਪਣੇ ਘਰੇਲੂ ਯਾਨੀ ਕਿ ਚੀਜ਼ਾਂ ਜਿਹੜੀਆਂ ਵਰਤੀਦੀਆਂ ਆਪਾਂ, ਉਹਨਾਂ ਦੀ ਲੋੜ ਹੈਗੀ ਆ ਇੱਥੇ। ਤੇ ਸੰਸਥਾਵਾਂ ਆਈਆਂ ਵਾ, ਪਰ ਉਸ ਲੈਵਲ ਨਾਲ ਇੱਥੇ ਮਦਦ ਹੋਈ ਨਹੀਂ ਹਜੇ, ਤਾਂ ਮਤਲਬ ਕਿ ਬਹੁਤ ਘੱਟ ਆਈਆਂ ਵਾ ਇੱਥੇ।
ਅੱਛਾ ਜੀ। ਅੱਛਾ ਜੀ।
ਤੇ ਸਾਡੀ ਸੰਸਥਾਵਾਂ ਨੂੰ ਇਹ ਬੇਨਤੀ ਆ ਕਿ ਇੱਧਰ ਜ਼ਰੂਰ ਗੇੜਾ ਮਾਰਿਆ ਜਾਵੇ, ਇੱਧਰ ਨਾਲ ਵੀ।